ਲਓ ਵੀ ਮਿੱਤਰੋ, ਅੱਜ ਪੰਜਾਬ ਦਾ ਸਭ ਤੋਂ ਵੱਧ ਚੱਲਣ ਵਾਲਾ ਜਾਂ ਆਪਾਂ ਕਹਿ ਦਈਏ ਖਰਾ ਸੋਨਾ, ਜਿਹਨੂੰ ਆਪਣੇ ਭਰਾ ਕਹਿ ਦਿੰਦੇ ਬਾਈ ਜਦੋਂ ਮਰਜ਼ੀ ਵੇਚ ਲਾ, ਜਦੋਂ ਮਰਜ਼ੀ ਖਰੀਦ ਲਾ, ਹੈ ਨਾ। ਅਤੇ ਵੀ ਮੁੱਲ ਜਿਹਾ ਸਟੇਬਲ ਰਹਿੰਦਾ, ਜਿਵੇਂ ਸੋਨੇ ਦਾ ਰਹਿੰਦਾ, ਜਦੋਂ ਮਰਜ਼ੀ ਵੇਚ ਲਾ। ਤਾਂ ਉਹ ਚੀਜ਼ ਲਿਆਤੀ ਅੱਜ, ਘੋੜੀ ਲਿਆਤੀ ਮਿੱਤਰੋ। ਉੱਤੋਂ ਦੀ ਹੀਟ 'ਚ ਵੀ ਆ, ਸਾਰੀ ਡਿਟੇਲ ਦਵਾਂ, ਕੀ ਉਮਰ, ਕੀ ਹਾਈਟ, ਕੀ ਵੇਰਵਾ, ਹੈ ਨਾ। ਬਸ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita Stud Farm YouTube channel 'ਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ 'ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਪੰਜਾਬ ਦੀ ਨੁਕਰੀ ਘੋੜੀ ਲਿਆਤੀ ਤੁਹਾਨੂੰ। ਕਾਫੀ ਮੰਗ ਹੁੰਦੀ ਆ ਦਿਨਾਂ 'ਚ, ਮੰਨ ਲਓ ਮੇਲਿਆਂ ਮੂਲਿਆਂ 'ਚ ਵੀ ਜ਼ਿਆਦਾਤਰ ਨੁਕਰਾ ਜਾਨਵਰ ਹੀ ਵਿਕਦਾ, ਅਤੇ ਬਰਾਤਾਂ ਵਾਲਿਆਂ ਦਾ ਵੀ ਸੀਜ਼ਨ ਆ ਜਾਂਦਾ ਅਤੇ ਉਹ ਵੀ ਨੁਕਰੀ ਦੀ ਡਿਮਾਂਡ ਕਰਨ ਲੱਗ ਜਾਂਦੇ ਆ। ਅਤੇ ਬਾਕੀ ਕਈ ਆਪਣੇ ਏਰੀਏ ਜਿਵੇਂ ਪੰਜਾਬ ਦੇ ਬਠਿੰਡਾ, ਮੁਕਤਸਰ ਹੋਇਆ ਜਾਂ ਹੋਰ ਏਰੀਏ ਵੀ, ਉਹਨਾਂ 'ਚ ਵੀ ਸਾਰਿਆਂ 'ਚ ਆਪਣੇ ਨੁਕਰਿਆਂ ਦੀ ਮੰਗ ਜ਼ਿਆਦਾ। ਬਾਕੀ ਸਾਰਿਆਂ ਦੀ ਆਪਦੀ ਆਪਦੀ ਚੁਆਇਸ ਹੁੰਦੀ ਹੈ। ਤਾਂ ਦੋਸਤੋ, ਜਿਹੜੇ ਭਰਾਵਾਂ ਦੀ ਚੁਆਇਸ ਨੁਕਰੇ ਦੀ ਆ, ਚਿੱਟੀ ਘੋੜੀ ਲੈਣੀ ਪਸੰਦ ਕਰਦੇ ਆ, ਤਾਂ ਮਿੱਤਰੋ ਆਹ ਪੂਰੀ ਵੀਡੀਓ ਦੇਖ ਲਿਓ। ਜੇ ਕੋ ਤੁਹਾਡੇ ਘੋੜੀ ਪਸੰਦ ਆਈ, ਸਾਰੀ ਆਪਾਂ ਡਿਟੇਲ ਦੇਵਾਂਗੇ, ਤਾਂ ਸੰਪਰਕ ਕਰ ਲਿਓ, ਨੰਬਰ ਦੇ ਦੇਣੇ ਆ। ਤੇ ਪਹਿਲਾਂ ਮੋਟੀ ਮੋਟੀ ਡਿਟੇਲ ਸੁਣ ਲਿਓ। ਜੇ ਡਿਟੇਲ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਨੂੰ ਆਪਣੇ ਚੈਨਲ 'ਤੇ ਇੱਕ ਤਾਂ ਮਾਰਕੀਟ ਨਾਲੋਂ ਸਸਤਾ ਜਾਨਵਰ ਮਿਲੂ, ਇੱਕ ਆਪਸ਼ਨ ਮਿਲ ਜੂ। ਜਾਨਵਰ ਰੋਜ਼ਾਨਾ ਹੀ ਆਪਣੇ ਕੋਲ ਨਵਾਂ ਪੁਰਾਣਾ ਆਉਂਦਾ ਰਹਿੰਦਾ, ਸਾਰੇ ਤਰ੍ਹਾਂ ਦਾ ਜਾਨਵਰ ਛੋਟੇ ਰੇਟ ਤੋਂ ਲੈ ਕੇ ਵੱਡੇ ਰੇਟ ਤਾਈਂ ਸਾਰੇ ਤਰ੍ਹਾਂ ਦਾ ਜਾਨਵਰ ਮਿਲ ਜੂ। ਤੇ ਮਿਲਦੇ ਆ ਮਿੱਤਰੋ ਆਹ ਘੋੜੀ ਦੀ ਡਿਟੇਲ ਨਾਲ, ਤੇ ਆਜੋ ਦਿੰਦੇ ਹਾਂ ਸ਼ੁਰੂਆਤ 'ਚ ਘੋੜੀ ਦੀ ਡਿਟੇਲ। ਨੁਕਰੀ ਘੋੜੀ ਹੈ ਦੋਸਤੋ, ਰੰਗ ਤੋਂ ਤੁਸੀਂ ਪਤਾ ਲਾ ਲਿਆ। ਉਨਾਹਠ ਇੰਚ ਇਹਦੀ ਹਾਈਟ ਆ, ਬਾਲ ਭੌਰੀਆਂ ਦੀ ਸਾਫ਼ ਆ, ਮੌਕੇ 'ਤੇ ਖਾਲੀ ਆ, ਮਗਰ ਵਛੀਰਾ ਸੀ ਇਹਦੇ ਜੀ, ਤੇ ਹੀਟ ਕੱਢ ਰਹੀ ਹੈ ਘੋੜੀ। ਸਵਾਰੀ ਸੂਰੀ ਦੀ ਪਾਸ ਆ, ਅੰਦਰ ਦੀ ਵੀ ਪਾਸ ਆ। ਤੇ ਜੇ ਕੋਈ ਹੋਵੇ ਚਾਹਵਨ, ਕੋਈ ਸੱਜਣ ਆਪਦੇ ਮਨਪਸੰਦ ਦੇ ਘੋੜਿਆਂ 'ਚੋਂ ਭਰਾਉਣ ਦਾ, ਹੈ ਨਾ, ਕਈ ਵਾਰ ਹੁੰਦਾ ਕਿਉਂਕਿ ਜਿਹਨੇ ਸਾਲ ਮੂੰਹ ਵੱਲ ਦੇਖਣਾ ਘੋੜੀ ਦੇ, ਤਾਂ ਅਗਲਾ ਇਹ ਚੀਜ਼ ਸੋਚਦਾ ਬਾਈ ਘੋੜੀ ਹੋਵੇ ਤਾਂ ਆਹ ਘੋੜੇ ਤੋਂ ਗੱਭਣ ਹੋਵੇ। ਤਾਂ ਮਿੱਤਰੋ, ਤੁਹਾਨੂੰ ਇੱਕ ਹਿਸਾਬ ਦਾ ਆਪਾਂ ਕਹਿ ਦਈਏ ਮੌਕਾ ਮਿਲਦਾ, ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਘੋੜੀ ਭਰਾ ਸਕਦੇ ਆ, ਕਿਉਂਕਿ ਘੋੜੀ ਮੌਕੇ 'ਤੇ ਹੀਟ ਕੱਢ ਰਹੀ ਹੈ। ਤੇ ਅੰਦਰ ਦੀ ਵੀ ਆਪਦੀ ਚੈੱਕ ਕਰਵਾ ਲਿਓ, ਅੰਦਰ ਦੀ ਪਾਸ ਹੋਈ ਹੋਈ, ਚੈੱਕ ਹੋਈ ਆਪਣੀ ਹੋਈ ਆ। ਤੁਸੀਂ ਆਪਦੇ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਵਾ ਸਕਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਹੋਊ। ਤੇ ਨੰਬਰ ਦੋ 'ਤੇ ਸਵਾਰੀ ਸੂਰੀ ਦੀ ਪਾਸ ਤੇ ਸੈਬਕਾ ਜਿਹਨੂੰ ਆਪਾਂ ਫੁਲਕਾਰੀ ਕਹਿ ਦਿੰਦੇ ਹਾਂ, ਜਮਾਂ ਕਹਿ ਦਈਏ ਆਪਾਂ ਇੱਕ ਅੱਧਾ ਪਰਸੈਂਟ ਹੋਇਆ ਤਾਂ ਕੰਨਾਂ ਕੁੰਨਾਂ 'ਚ ਹੋਊ, ਪਿੰਡੇ ਵੱਲੋਂ ਰਹਿਤ ਆ, ਸਾਫ਼ ਆ। ਥੋੜ੍ਹੀ ਹੁਣ ਜਿਵੇਂ ਧੁੰਦਾਂ ਧਾਂਦਾਂ ਦੇ ਦਿਨ ਜੇ ਚੱਲ ਪਏ, ਚੱਜ ਨਾਲ ਧੁੱਪ ਨਿਕਲਦੀ ਨਹੀਂ ਤਾਂ ਚੱਜ ਨਾਲ ਨਵਾਈ ਨਹੀਂ ਗਈ, ਪਰ ਜਿੰਨੀ ਕੁ ਵੀ ਸਾਫ਼ ਹੋਈ ਆਪਾਂ ਉਨੀ ਤੁਹਾਨੂੰ ਸਾਫ਼ ਕਰਕੇ ਦਿਖਾਤੀ ਜੀ। ਸਵਾਰੀ ਦੀ ਵੀ ਪਾਸ ਆ, ਬਾਲ ਭੌਰੀਆਂ ਦੀ ਸਾਫ਼ ਆ, ਉਨਾਹਠ ਇੰਚ ਹਾਈਟ ਆ, ਸਾਢੇ ਪੰਜ ਸਾਲ ਉਮਰ ਆ, ਸਵਾਰੀ ਦੀ ਜਮਾਂ ਪਾਸ ਆ, ਹੱਥਾਂ ਪੈਰਾਂ ਦੀ ਪੂਰੀ ਓਕੇ ਰਿਪੋਰਟ ਆ, ਕਿਸੇ ਤਰ੍ਹਾਂ ਦੀ ਕੋਈ ਫਾਲਟ ਨਹੀਂ। ਸੋ ਦੋਸਤੋ, ਜੇ ਕਿਸੇ ਭਰਾ ਦੇ ਇਹ ਘੋੜੀ ਚੱਲਦੀ ਹੋਈ ਨੁਕਰੀ ਖਰੀਦਣ ਦਾ ਚਾਹਵਾਨ ਹੋਇਆ ਤਾਂ ਖਰੀਦ ਸਕਦਾ ਜੀ। ਨੰਬਰ ਦੇ ਤੇ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ, ਉਨਾਨਵੇਂ ਜ਼ੀਰੋ ਸਤਾਰਾਂ। ਤੇ ਮੈਨੂੰ ਦਿਓ ਇਜਾਜ਼ਤ।